ਲੱਗਿਆ।
ਨੂੰ ਤੰਗ ਕਰਦੀ ਹੈ, ਨਾ ਚਾਚੀ ਨੂੰ, ਨਾ ਪਿਓ ਨੂੰ, ਨਾ ਕਿਸੇ ਹੋਰ ਨੂੰ। ਇਹਨੇ ਮੈਨ- ਮੇਰਾ ਇਹਨੇ ਖੂਨ ਪੀਤਾ ਵੇ। ਨਹੀਂ ਤਾਂ ਡੰਡਾ ਵੇਖਿਆ?
ਮੈਂ ਤੇ ਨੀ ਵੇਖਿਆ ਕਦੇ ਵੀ। ਕਿੱਥੇ ਆ ਡੰਡਾ? ਕਿੱਥੇ ਆ? ਕਿੱਥੇ ਡੰਡਾ?
ਅੱਧ ਅਟੈਕ ਹੋਇਆ ਹਰਿਮੰਦਰ ਸਾਹਿਬ ਤੇ ਸ- ਆ- ਆ- ਅਸੀਂ ਨਾ ਆਪਾਂ ਆਪਾਂ ਨਾ ਐਫ ਐਮ ਰੱਖਿਆ ਸੀ ਛੋਟਾ ਜਿਹਾ ਪਾਪਾ ਜੀ ਨੇ, ਤੇ ਸਵੇਰੇ ਜਦੋਂ ਚਾਰ ਵਜੇ ਐਫ ਐਮ ਲਾਇਆ ਨਾ ਤੇ ਗੋਲੀਆਂ ਦੀ ਇੰਜ ਆਵਾਜ਼ ਆਵੇ ਉਹਦੇ ਵਿੱਚੋਂ, ਤੇ ਹਰਮੰ ਜਦੋਂ ਗੋਲੀਆਂ ਉੱਥੇ ਚੱਲਦੀਆਂ ਸੀ, ਐਨ ਐਫ ਐਮ ਚ ਆਵਾਜ਼ ਆਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਅੱਜ ਦੇ ਇਸ ਵਲੋਗ ਦੀ ਸ਼ੁਰੂਆਤ ਹੋ ਰਹੀ ਹੈ ਸਵੇਰ ਤੇ ਚਾਹ ਤੋਂ। ਚਾਹ ਮਤਲਬ ਪਹਿਲੀ ਵਾਰ ਨਹੀਂ, ਅਸੀਂ ਰੋਟੀ ਪਾਣੀ ਖਾ ਕੇ ਦੁਬਾਰਾ ਚਾਹ ਪੀਣ ਲੱਗੇ ਆ ਤੇ ਸਾਰੇ ਕੰਮਾਂ ਕਾਰਾਂ ਤੇ ਚਲੇ ਗਏ ਨੇ। ਤੇ ਇੱਧਰ ਨਿਆਣੇ ਹੁਣ ਉੱਠੇ ਨੇ, ਇਹ ਖੇਡਦੇ ਪਏ ਨੇ। ਇਹਨਾਂ ਦਾ ਵੇਖੋ ਸੈਟਅਪ।
ਇਹ ਕਰ ਲੋ ਪਹਿਲੇ। ਹਾਂ, ਵਲੋਗ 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 ਵਲੋਗ।
ਉਹ ਲਾ ਲਿਆ ਕਰਨਾ ਇੱਥੇ।
ਮਾਈਕ ਮਾਈਕ ਦਾ ਥੋੜਾ ਪੰਗਾ ਜਿਹਾ ਪੈ
ਹਾਂ, ਐ।
ਪਹਿਲਾਂ ਜੀਏ ਤੇ ਕੰਪਲੀਟ ਕਰ ਲਓ।
ਜਾਂਦਾ ਕਈ ਵਾਰੀ, ਆਫ ਹੋ ਹੋ ਜਾਂਦਾ ਨਾ, ਮੈਨੂੰ ਮੈਂ ਯਾਦ ਨਹੀਂ ਰਹਿੰਦਾ ਔਨ ਕਰਨਾ ਫਿਰ।
ਹੈ ਮੰਮੀ, ਪਹਿਲਾਂ ਜੀਏ, ਪਹਿਲਾਂ ਜੀ, ਪਹਿਲਾਂ ਜੀਏ ਤੇ ਕੰਪਲੀਟ ਕਰ ਲਓ।
ਅੱਜ ਜੋ ਟਾਈਮ ਪਾਣਾ ਲੋਗੇ ਨਾ।
ਕੀ?
ਜੀਏ ਤੇ ਕੰਪਲੀਟ ਕਰ ਲਓ।
ਕੀ ਜੀਏ?
ਕਲਾਸ ਉਹ ਤੁਸੀਂ ਉਹ ਕਰ ਲਓ ਨਾ, ਉਹ ਜੇ ਜੋ ਬੋਲਦਾ ਨਹੀਂ ਹੈ ਜੈ ਬਾਬਾ ਜੀ, ਉਹਦੇ ਤਾਂ ਮਿਲੀਅਨ ਚ ਲੋਕ, ਮਿਲੀਅਨ ਚ ਵਿਊਜ਼ ਵੀ ਨੇ।
ਤੇ ਕੰਮਾਂ ਕਾਰਾਂ ਤੇ ਚਲੇ ਗਏ ਨੇ ਸਾਰੇ। ਇੱਧਰ ਮੈਂ, ਮੰਮੀ ਤੇ ਸ਼ਬਰੀਤ ਚਾਹ ਪੀਂਦੇ ਪਏ ਸੀ।
ਪਰ ਮੈਂ ਪਰ ਅੱਜ ਬਹੁਤ ਜ਼ਿਆਦਾ ਮਨ ਦੁਖੀ ਕੀਤਾ ਔਲਾਦ ਨੇ।
ਤੂੰ ਖਾ ਲੈ, ਤੂੰ ਖਾ ਲੈ, ਤੂੰ ਖਾ ਲੈ, ਤੂੰ ਖਾ ਲੈ,
ਆ ਸਬਜ਼ੀ ਤੋਂ ਦੋਵੇਂ ਨਹੀਂ ਰੁੱਸ ਗਏ ਨੇ, ਰੋਟੀ ਨਹੀਂ ਖਾ ਕੇ ਗਏ, ਲੈ ਕੇ ਨਹੀਂ ਗਏ।
ਖਾ ਲੈ, ਖਾ ਲੈ। ਆਹ, ਤੇਰਾ ਤੂੰ ਖਾ ਲੈ, ਖਾ ਲੈ।
ਹੁਣ ਬੰਦਾ ਕੀ ਰੋਜ਼ ਰੋਜ਼, ਮੈਂ ਤੇ ਇਹਨਾਂ ਤੋਂ ਦੁਖੀ ਆ ਗਈ ਹਾਂ ਔਲਾਦ ਤੋਂ। ਨਾ ਕੁਝ ਖਾ ਬਣਾਵੇ ਕੀ ਰੋਜ਼ ਰੋਜ਼ ਬੰਦਾ, ਹੈਂ?
ਮੰਮੀ ਵੇਖੋ ਪਰੇਸ਼ਾਨ ਹੁੰਦਾ।
ਰੋਟੀ ਮੰਨੀ ਤੇ ਨਾ ਖਾ ਕੇ ਗਿਆ ਤੇ ਨਾ ਲੈ ਕੇ ਗਿਆ।
ਓ ਯਾਰ,
ਵੱਡਾ ਜਿਹੜਾ ਮਾੜਾ ਮੋਟਾ ਬਸ ਖਾ ਗਿਆ ਤੇ ਹੈਂ
ਨਹੀਂ ਲੈਣਾ। ਕੀ?
ਉਹ ਵੀ ਮੈਨੂੰ ਅੱਖਾਂ ਉੱਖਾਂ ਕੱਢ ਕੇ ਖਾ ਕੇ ਮਾੜੀ ਮੋਟੀ ਫਿਰ ਚਲੇ ਗਏ ਨੇ।
ਹੈਂ।
ਤੇ ਸਬਜ਼ੀ ਸੀ ਵੈਸੇ, ਦੋ ਸਬਜ਼ੀਆਂ ਸੀ, ਪੇਠੇ ਦੀ ਵੀ ਸੀ ਤੇ ਲਸਣ ਅਦਰਕ ਦੀ ਤਰੀ ਜਿਹੜੀ ਰਾਤੀ ਬਣਾਈ ਸੀ।
ਅਸੀਂ ਮੈਂ ਕਿਹਾ ਭਿੰਡੀਆਂ ਬਣਾ ਲੈ, ਭਿੰਡੀਆਂ ਵੀ ਨਹੀਂ ਖਾਣੀਆਂ।
ਅਗਰ ਲੈਤਾ ਨਾ ਫਿਰ ਵੇ।
ਆਲੂ ਮਟਰ ਬਣਾ ਲਿਆ, ਉਹ ਅਸੀਂ ਐ ਨਹੀਂ ਖਾਣਾ ਹੈ ਨਾ। ਬੜਾ ਦੁਖੀ ਕਰਿਆ ਪਿਆ ਇਹਨਾਂ ਨੇ, ਹੈਂ। ਹੁਣ ਇਹ ਕੁੜੀ ਜਿਹੜੀ ਹੈ, ਇਹ ਹੁਣ ਉੱਠੀ ਹੈ ਦਸ ਵਜੇ, ਹੈਂ, ਸੁੱਤੀ ਉੱਠੀ ਦਸ ਵਜੇ ਤੇ ਇਹਨੇ ਸਾਰਾ ਦਿਨ ਨਹੀਂ ਟਿਕਣਾ।
ਪਾਗਲ ਹੈ ਸਾਰਾ ਖਿਲਾਰ।
ਵੇਖਿਆ ਲੜਾਈ?
ਮੰਮੀ ਵੇਖੋ, ਮੁੰਡਾ ਬਣਾ ਨਹੀਂ ਰਹਿੰਦਾ ਪਿਆ।
ਨੰਨੋ,
ਕੀ? ਮੈਂ ਸਾਰਾ ਹੱਥ ਨੂੰ ਸਮਾਨ ਨੂੰ ਛੇੜੀ ਜਾਂਦਾ।
ਇਹਨਾਂ ਦਾ ਇਹੀ ਹੈ ਬਸ।
ਬਸ ਇਹਨਾਂ ਦੀ ਲੜਾਈ ਰਹਿੰਦੀ ਹਰ ਵੇਲੇ ਦੋਵਾਂ ਦੀ।
ਕਾਫੀ ਹੋਇਆ।
ਕੀ ਛੇੜੀ ਜਾਂਦੀ?
ਮੰਮੀ ਕਹਿੰਦੀ ਨੂੰ ਮਾਰ ਗਿਆ।
ਕਦੇ ਇਹ ਛੇੜੀ ਜਾਂਦੇ, ਕਦੇ ਇਹ, ਕਦੇ ਇਹ, ਕਦੇ ਇਹ।
ਮੰਮੀ ਕਹਿੰਦੀ ਹੈ, ਮੰਮੀ ਕਹਿੰਦੀ ਇਹਨੂੰ ਮਾਰ ਗਿਆ, ਆ ਖੁਦ ਹੀ ਮਾਰ ਦਿੰਦੀ ਹੈ।
ਕਹਿੰਦਾ ਕੀਰਤ ਕਹਿੰਦਾ ਮੇਰੀ ਮੰਮੀ ਕਹਿੰਦੀ ਹੈ ਪਰੀ ਨੂੰ ਮਾਰ ਕੇ ਆ, ਕਹਿੰਦਾ ਇਹ ਖੁਦ ਹੀ ਮਾਰ ਦਿੰਦੀ ਮੈਨੂੰ।
ਮੰਮੀ ਕਹਿੰਦੇ ਕਿ ਕਿ ਮੰਮੀ ਇਹ
ਕੁੱਤਾ ਬੰਦਾ ਤੇ ਮੈਂ ਇਹਨੂੰ ਇੱਕ ਰੁਪਈਆ ਦੂੰਗਾ।
ਹੈਂ, ਕਦੋਂ ਇਹ ਕਰਵਾ ਦੇਗਾ?
ਹਾਂ, ਤੇ ਇਹਨਾਂ ਨੇ ਮੈਨੂੰ ਜਦੋਂ ਮੈਂ
ਇਹ ਰਾਤੀ ਯਾਰ ਮੇਰੇ ਨਾ ਐ ਮਾੜਾ ਜਿਹਾ ਮੇਰੇ ਤੋਂ ਪੈਰ ਲੱਗ ਗਿਆ ਨਾ, ਇਹਦੇ ਇਹ ਪਏ ਸੀ ਵਿੱਚ ਸਮਾਨ ਪਿਆ ਸੀ ਇਹਦਾ, ਇਹਨੇ ਉਹ ਰੌਲਾ ਪਾਇਆ ਪੁੱਛ ਨਾ ਕੁਛ। ਉਹ ਡੁੱਲ ਗਏ ਨਾ ਚੌਲ, ਮੇਰਾ ਪੈਰ ਵੱਜਿਆ ਤੇ
ਅੱਛਾ,
ਫੇਰ ਇਹਦੇ ਪਈਆਂ।
ਜਦੋਂ ਰਾਤ ਲੈਣ ਆਏ ਸੀ, ਜਦੋਂ ਲੈਣ ਆਏ ਸੀ।
ਹਾਂ, ਨਹੀਂ ਨਹੀਂ, ਜਦੋਂ ਮੈਂ ਰੋਟੀ ਫੜਾਉਂਦੀ ਪਈ ਸੀ।
ਅੱਛਾ ਅੱਛਾ।
ਹਾਂਜੀ, ਤੇ ਹੁਣ ਇਹ ਖਲਾਰਾ ਵਗੈਰਾ ਪਿਆ ਹੋਇਆ, ਹੁਣ ਅਸੀਂ ਸਫਾਈ ਵਗੈਰਾ ਕਰਨੀ ਏ ਤੇ ਰੋਟੀ ਭੇਜਣੀ ਫਿਰ ਮੰਨੀ ਦੀ ਦੁਬਾਰਾ ਪੁੱਛਨੇ ਆ ਉਹਨੂੰ ਜੇ ਖਾਣੀ ਤੇ।
ਕੌਣ ਡੰਡਾ ਲੈ ਗਿਆ? ਆਪਾਂ ਲੈ ਗਏ। ਮਮਾ, ਡੰਡਾ ਕੌਣ ਲੈ ਗਿਆ?
ਹੁਣ ਪੁੱਛ ਲਓ ਕੀ ਬਣਾ ਕੇ ਭੇਜੀਏ।
ਹਾਂ, ਡੰਡਾ ਕੌਣ ਲੈ ਗਿਆ?
ਡੰਡਾ।
ਹਾਂ,
ਹਾਂ, ਇਹਦਾ ਚੱਪਾ ਲਾ।
ਡੰਡਾ ਕੌਣ ਲੈ ਗਿਆ?
ਇੱਕ ਦੇ ਵਿੱਚ ਨਾ ਬੋਲਿਆ ਕਰ ਜਦੋਂ ਵੀ ਅਸੀਂ ਬਣਾਉਂਦੇ ਹੁੰਦੇ ਆ ਵਲੋਗ।
ਕੁਕੜੂ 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 ਕੁਕੜੂ। ਡੰਡਾ ਡੰਡਾ ਮੰਗਦੀ ਸੀ।
ਤੈਨੂੰ ਕੁੱਤੇ ਵਾਸਤੇ ਬਣਾਉਣ ਵਾਸਤੇ
ਤੇ ਹੁਣ ਇਹ ਖਲਾਰਾ ਵਗੈਰਾ ਚੱਕ ਕੇ ਹੁਣ ਰੋਟੀ ਪਾਣੀ ਖਾ ਕੇ ਚਾਹ ਪਾਣੀ ਪੀ ਲਿਆ, ਹੁਣ ਬਸ ਸਫਾਈ ਸਫੂਈ ਕਰਨੀ, ਭਾਂਡੇ ਭੁੰਡੇ ਧੋਣੇ ਨੇ, ਫਿਰ ਦੁਪਹਿਰ ਨੂੰ ਵੇਖਦੇ ਆ ਕੀ ਰੋਟੀ ਸਬਜ਼ੀ ਬਣਾਉਣੀ ਹੈ,
ਖਾ ਗਿਆ ਮਿਰਚੀ ਉਹ ਤਾਂ
ਵੀ ਭੇਜਦੀ ਹੈ ਉਹਦੀ ਰੋਟੀ। ਹੁਣ ਨੰਨੂ ਨੇ ਇੰਨਾ ਦੁਖੀ ਕੀਤਾ ਪਿਆ ਨਾ, ਦੁਪਹਿਰ ਦਾ ਟਾਈਮ ਹੈ। ਐ ਵੇਖੋ ਇੱਧਰ ਬਾਹਰ ਗਲੀ ਦੇ ਵਿੱਚੋਂ ਲੋਕ ਲੰਘਦੇ ਨੇ ਤੇ ਉਹਨਾਂ ਤੇ ਪਾਣੀ ਪਾਉਂਦੀ ਏ।
ਚੱਲ ਉੱਠ, ਖੜੀ ਹੋ, ਖੜੀ ਹੋ, ਖੜੀ ਹੋ ਜਾ, ਖੜੀ ਹੋ ਕੇ ਦੱਸ।
ਖੜੀ ਹੋ ਜਾ ਹੁਣ। ਇੱਕ ਉਹ ਵੇਖੋ ਕੀ ਖਲਾਰਾ ਪਾਇਆ ਲੈ, ਹੁਣ ਝਾੜੂ ਪੋਚਾ ਲਾਇਆ, ਸਫਾਈ ਕੀਤੀ ਸਾਰੀ।
ਹੈਂ, ਉਹ ਗਲੀ ਦੇ ਵਿੱਚ ਉਹ ਜਨਾਨੀ ਤੇ ਪਾਈ ਹੈ ਪਾਣੀ ਤੇ ਉਹ ਅਗਲੀ ਤੇਰੇ ਸਾਹਮਣੇ ਵੇਖੀ, ਅਗਲੀ ਬੋਲ ਕੇ ਗਈ ਇੰਨਾ ਜਨਾਨੀ।
ਅੱਗੇ ਲੋਕ ਵਲੋਗ ਵੇਖ ਕੇ ਬੋਲਦੇ ਨੇ ਵੀ ਇਹਨੂੰ ਅਕਲ ਨਹੀਂ ਹੈਗੀ ਬਿਲਕੁਲ ਵੀ।
ਨਹੀਂ, ਸਾਰਾ ਦਿਨ ਗਿਆਰਾਂ ਵਜੇ ਸੁੱਤੀ ਉੱਠਦੀ ਏ ਤੇ ਨਾ ਮੈਨੂੰ ਸਾਰਾ ਦਿਨ ਚੈਨ ਹੈਗਾ ਏ ਤੇ ਨਾ ਮੇਰੀ ਜ਼ਿੰਦਗੀ 'ਚ ਚੈਨ ਏ ਤੇ ਨਾ ਆਰਾਮ ਏ, ਨਾ ਰਾਤ ਮੈਨੂੰ
ਤੇ ਉਹ ਪੜ੍ਹੇ ਲਿਖੇ ਨੇ।
ਮੰਮੀ ਨੇ ਹੁਣ ਫੋਨ ਲਾ ਲਿਆ ਸੀ ਇਹਨਾਂ ਨੂੰ ਤੇ ਇਹਨੇ ਵੇਖ
ਆਰਾਮ ਏ ਤੇ ਨਾ ਤੇ ਮੈਂ ਤੇ ਆਪ ਬੜੀ ਔਖੀ ਆ ਬਈ।
ਫੋਨ ਨਹੀਂ ਲਾਇਆ ਸੀ ਇਹਨਾਂ ਨੇ।
ਝੂਠੀ ਮੂਠੀ ਫੋਨ ਕੀਤਾ ਸੀ, ਇਹ ਵੀ ਇਹਨੂੰ ਪਤਾ ਲੱਗ ਗਿਆ।
ਨਾ ਇਹ ਮਾਂ ਨੂੰ ਤੰਗ ਕਰਦੀ ਏ, ਨਾ ਚਾਚੀ ਨੂੰ, ਨਾ ਪਿਓ ਨੂੰ, ਨਾ ਕਿਸੇ ਹੋਰ ਨੂੰ। ਇਹਨੇ ਮੈਨ- ਮੇਰਾ ਇਹਨੇ ਖੂਨ ਪੀਤਾ ਵੇ, ਇਹਨੇ ਪੂਰੀ ਤਰ੍ਹਾਂ ਮੈਨੂੰ ਤੰਗ ਕਰਿਆ ਪਿਆ।
ਮੈਂ ਤਾਂ ਹੀ ਤੁਹਾਨੂੰ ਕਹਿੰਨੀ ਆ ਥੋੜੇ ਦਿਨ ਰਹੇਗੀ, ਥੋੜੀ ਦੋ ਘੰਟੇ ਤੇ ਬੰਦਾ ਆਰਾਮ ਕਰਦਾ, ਇਹਨੂੰ ਲਾ ਦਿਓ ਕਿਸੇ ਕੈਂਪ ਕੁੰਪ 'ਚ।
ਹੁਣ ਮੇਰੇ ਇੰਨੀ ਸਿਰ 'ਚ ਦਰਦ ਏ ਤੇ ਐਨ ਐਨ
ਐਨੇ ਬੱਚਿਆਂ ਦੇ ਸਮਰ ਕੈਂਪ ਚੱਲੇ ਨੇ, ਕੁਛ ਤੇ ਸਿੱਖੇਗੀ ਚੱਜ ਨਾਲ।
ਤੇ ਤੂੰ ਕਿੱਥੇ ਕੇ ਸਮਰ ਕੈਂਪ? ਮੈਂ ਤੇ ਆਖਿਆ ਇਹਨੂੰ ਭੇਜ ਸਮਰ ਕੈਂਪ।
ਕਹਿੰਦੇ
ਤੁਸੀਂ ਕਹੀ ਜਾਂਦੇ ਹੋ ਦੂਰ ਏ, ਦੂਰ ਏ, ਅਨੰਦਪੁਰੀ ਏ।
ਕਿੱਥੇ ਵੇ? ਕਿੱਥੇ ਦੂਰ ਹੈ? ਉਹ ਪੁੱਛ ਤੇ ਲਓ ਨਾ ਕਿੰਨੀ ਕੁ ਦੂਰ ਏ। ਇਹਨੂੰ ਟੈਂਪੂ ਤੇ ਛੱਡ ਆ ਵੀ ਤੇ ਫਿਰ ਟੈਂਪੂ ਦੇ ਨੂੰ ਲੈ ਆਵਾਂ ਜਾ ਕੇ।
ਗਏ ਮੈਨੂੰ
ਹੈਂ, ਨਹੀਂ, ਅੱਜ ਟਿਊਸ਼ਨ ਤੇ ਜਾ ਰਹੀ ਏ।
ਟਿਊਸ਼ਨ ਦਾ ਮੈਂ ਤੁਹਾਨੂੰ ਕਹਿੰਦੀ ਆ, ਤੁਸੀਂ ਤਾਂ ਨਹੀਂ ਪੁੱਛਦੇ। ਕਿੰਨੇ ਵਜੇ?
ਮੈਨੂੰ ਲੱਗਦਾ ਚਾਰ ਪੰਜ ਵਜੇ ਜਾਣਾ, ਚਾਰ ਵਜੇ, ਸਾਢੇ ਚਾਰ।
ਅੱਜ
ਹਾਂ,
ਨਾ ਤੇ ਇਹ ਸਿਰ ਕਰਵਾਉਂਦੀ ਏ, ਨਾ ਮੇਰੇ ਕੋਲੋਂ ਨਹਾਉਂਦੀ ਏ, ਆਪ ਹੀ ਨਹਾਉਂਦੀ ਏ ਬਸ।
ਮੈਨੂੰ ਆਪਾਂ ਤਾਂ ਟਿਊਸ਼ਨ ਜਾਣਾ ਹੈ। ਉਹਦੇ ਉਹਨਾਂ
ਇਹਨੂੰ ਕਹਿਣਾ ਬੜੀ ਬਦਤਮੀਜ਼ ਬੱਚਾ ਹੈ ਜੰਮਿਆ ਤੁਸੀਂ।
ਯਾਰ ਟਿਊਸ਼ਨ ਨਹੀਂ ਹੋਣਾ। ਜੁੱਤੀ ਮੈਮ ਇੱਥੇ ਆ ਗਈ।
ਜਾਂ ਮੋਟਰ ਬੰਦ ਕਰ, ਪਾਣੀ ਕੋਈ ਨਹੀਂ ਆ ਰਿਹਾ।
ਮੋਟਰ ਬੰਦ ਕਰਕੇ ਆ ਜਾਂਦੇ ਚੱਲ।
ਅਨੂ ਮੈਨੂੰ ਨਹੀਂ ਆਈ।
ਹੁਣ ਪਤਾ ਨਹੀਂ ਕੀ ਇਹਦੀਆਂ, ਇਹ ਇਹ ਸਾਰਾ ਦਿਨ ਨਹੀਂ ਟਿਕਦੀ ਮੰਜੀ ਤੇ ਪੈਂਦੀ, ਸਾਰਾ ਦਿਨ ਇਹਨੇ।
ਹੁਣ ਅਸੀਂ ਬੈਠੇ ਆ ਲੰਮਾ ਪੈਣ ਤੋਂ, ਸੌਣ ਤੋਂ, ਤੇ ਇਹ ਜਿਹੜੀ ਐ ਇਹਨੇ ਦੁਖੀ ਕਰ ਲਿਆ।
ਵੇਖ ਮੈਂ ਕਿੰਨੀ ਲੰਬੀ ਆ।
ਮੇਰੇ ਸਿਰ 'ਚ ਇੰਨੀ ਦਰਦ ਹੁੰਦੀ ਪਈ ਹੈ। ਇਹਨੂੰ ਮੈਂ
ਕੱਪੜੇ ਬਦਲੀ ਜਾਂਦੀਆਂ ਨੇ ਇੱਕ ਦੂਜੇ ਦੇ ਫਿਰ।
ਸਾਰਾ ਦਿਨ ਇਹਨੇ ਟਿਕਣਾ ਨਹੀਂ, ਸਾਰਾ ਦਿਨ ਨਹੀਂ ਇਹਨੇ ਟਿਕਦੀ।
ਚੱਲ ਆ ਜਾ ਮਾਨਿਆ।
ਇਹਨੂੰ ਕੱਢੋ ਚਾਰ ਘੰਟੇ ਲਈ, ਪੰਜ ਘੰਟੇ ਲਈ ਬਾਹਰ।
ਤੁਸੀਂ ਪਤਾ ਤੇ ਕਰ, ਪਤਾ ਕਰ ਕਿੱਥੇ ਸਵੀਮਿੰਗ ਪੂਲ ਮਿਲਦਾ, ਬਣਦਾ ਪਿਆ ਉਹ ਸਮਰ ਸਮਰ ਕੈਂਪ।
ਸਮਰ ਕੈਂਪ 'ਚ ਭੇਜੋ, ਨਾਲ ਇਹਨੂੰ ਭੇਜੋ ਟਿਊਸ਼ਨ 'ਚ।
ਅੱਜ ਟਿਊਸ਼ਨ
ਮੋਟਰ ਬੰਦ ਕਰ ਦਵਾਂ, ਕਦੋਂ ਦੀ ਚੱਲਦੀ ਪਈ ਹੈ। ਹਮ, ਹਮ। ਤੇ ਸ਼ਬਰੀਤ ਉੱਧਰ ਆਰਾਮ ਕਰਦੀ ਪਈ ਏ
ਸੱਚੀ ਆ
ਤੇ ਇਹ ਨਿਆਣਿਆਂ ਨੇ ਇੱਧਰ ਖਲਾਰਾ ਪਾਇਆ ਹੋਇਆ।
ਸੱਚੀ ਆ
ਇਹ ਆਪਣਾ ਸੈਟਅਪ ਜਿਹਾ ਲਾਇਆ, ਇਹਦੇ ਵਿੱਚ ਸਾਰੇ ਕੱਪੜੇ ਰੱਖੇ ਨੇ ਟੋਕਰੀ ਜੀ ਦੇ ਵਿੱਚ। ਦੁਖੀ ਕਰ ਮਾਰਿਆ। ਸਿਰ ਸੁਰ ਨਹੀਂ ਕਰਵਾਉਣਾ?
ਕਰਵਾਇਆ।
ਮੈਂ ਕਰਦੇ ਸਿਰ ਟਿਊਸ਼ਨ ਜਾਣਾ ਛੱਡਣ ਮੈਂ ਅੱਜ।
ਨਹੀਂ ਯਾਰ, ਮੈਂ ਨਹੀਂ ਆਣਾ।
ਚੱਲ।
ਟਿਊਸ਼ਨ ਜਾਣਾ ਹੈ?
ਨਹੀਂ ਜਾਣਾ, ਨਹੀਂ ਜਾਣਾ।
ਹਾਂ, ਨਹੀਂ ਤਾਂ ਡੰਡਾ ਵੇਖਿਆ
ਮੈਂ ਤੇ ਨੀ ਵੇਖਿਆ ਕਦੇ ਵੀ। ਕਿੱਥੇ ਹੈ ਡੰਡਾ? ਕਿੱਥੇ ਹੈ? ਕਿੱਥੇ ਹੈ ਡੰਡਾ?
ਅੱਜ?
ਕਿੱਥੇ ਹੈ? ਮੈਂ ਅੰਦਰ ਕਰ।
ਜਿਹੜੇ ਕੋਠੇ ਤੇ ਰੱਖ ਕੇ ਆਈ ਹੈ ਨਾ ਛੋਟੇ ਬੱਚੇ ਨੂੰ ਕੁੱਟਣ ਵਾਸਤੇ।
ਨਹੀਂ ਨਹੀਂ, ਹੈਗਾ ਡੰਡਾ ਮੇਰੇ ਕੋਲੇ, ਮੈਂ ਕੱਢਣੀ ਆ ਡੰਡਾ ਹੁਣ।
ਕਿੱਥੇ ਹੈ? ਕਿੱਥੇ ਹੈ? ਕਿੱਥੇ ਹੈ?
ਵੇਖੀ
ਕਿੱਥੇ ਹੈ? ਕਿੱਥੇ ਹੈ? ਕਿੱਥੇ ਹੈ?
ਵੇਖੀ, ਇਹ ਸਾਰਾ ਲਾਡਾਂ ਦੀਆਂ ਨਤੀਜੇ ਨੇ, ਲਾਡ ਜਿਹੜਾ ਤੇ ਚਰਨ
ਕਿੱਥੇ ਹੈ?
ਸਹੀ ਗੱਲ ਹੈ, ਇੰਨਾ ਬੋਲਦੇ ਨੇ ਲੋਕੀ।
ਅਸੀਂ ਇਹਨੂੰ ਲਾਡ ਕਰ ਕਰਕੇ ਵਿਗਾੜ ਲਿਆ, ਆਪ ਆਪ ਵਿਗਾੜ ਲਿਆ
ਮੇਰੀ ਤੇ ਆਪ ਨਹੀਂ ਕਦੇ ਸੁਣਦੀ, ਮਾਂ ਨੂੰ ਮਾਂ ਸਮਝਦੀ ਨਹੀਂ ਹੈਗੀ।
ਇਹਨੂੰ ਮੈਂ, ਅਸੀਂ ਆਪ ਵਿਗਾੜਿਆ, ਸਹੀ ਗੱਲ ਹੈ।
ਮੈਂ ਤੇ ਮਾਂ ਨੂੰ ਨੂਮੜੀ ਸਮਝਦੀ ਹਾਂ।
ਵਲਾਦੇ ਇਹ ਵਲਾਦੇ।
ਬਲਾ ਹੇ ਸ਼ੈਤਾਨ,
ਹਾਏ ਰੱਬਾ, ਕੀ ਖਾ ਕੇ ਜੰਮਿਆ ਹੈ।
ਸ਼ੈਤਾਨ, ਹੇ ਸ਼ੈਤਾਨ,
ਤੇ ਇੱਧਰ ਇਹਦੇ ਕੰਮ ਵੇਖ ਲਓ। ਮੈਨੂੰ ਕਹਿ ਰਹੀ ਆ, ਆ ਜਾ ਸਿਰ ਕਰਵਾ ਲੈ ਨੰਨੂ, ਸਿਰ ਕਰਵਾ ਲੈ, ਤੈਨੂੰ ਸੁਣਾਈ ਨਹੀਂ ਦਿੰਦਾ। ਹੁਣ ਇੱਧਰ ਅਸੀਂ ਚਾਹ ਪਾਣੀ ਪੀ ਕੇ ਬੈਠੇ ਹੋਏ ਸੀ ਤੇ ਮੈਂ ਤਾਂ ਸਿਰ ਕਰਨ ਲੱਗੀ ਸੀ, ਹੁਣ ਇਹ ਲੇਟ ਗਈ ਹੈ, ਸਿਰ ਨਹੀਂ ਕਰਵਾਉਂਦੀ ਪਈ। ਛੇਤੀ ਆ ਜਾ, ਛੇਤੀ ਆਏਂਗੀ ਉੱਠ ਕੇ ਫਿਰ ਮੈਂ ਲਾਵਾਂ ਚੱਪਲ। ਨੌ ਵੇਖਾ ਦੇ।
ਮੈਂ ਕਿ ਬੜਾ ਤੰਗ ਕਰ ਰਹੀ, ਬਹੁਤ ਤੰਗ ਕਰ ਰਹੀ।
ਬਹੁਤ ਤੰਗ ਕਰ ਰਹੀ ਹੈ, ਬਹੁਤ ਤੰਗ ਕਰ ਰਹੀ ਹੈ।
ਵੇਖੀਏ,
ਦੁਖੀ ਕਰ ਲਿਆ ਇਹਨੇ। ਛੁੱਟੀਆਂ ਹੋਣੀਆਂ ਨਹੀਂ ਚਾਹੀਦੀਆਂ ਜਵਾਕਾਂ ਨੂੰ,
ਸਹੀ ਗੱਲ।
ਨਹੀਂ ਹੋਣੀਆਂ ਚਾਹੀਦੀਆਂ ਛੁੱਟੀਆਂ।
ਮੇਰੀ ਗੱਲ ਸੁਣ, ਇਹਨੂੰ ਤਾਂ ਅੱਗੇ ਛੁੱਟੀਆਂ ਹੀ ਰਹਿੰਦੀਆਂ ਨੇ, ਆ ਬੜਾ ਚੱਜ ਤਰਸਦੀ
ਗੋੜੀ ਨਹੀਂ ਨਹੀਂ ਮੈਂ
ਹਾਂ, ਮੁਸਕਾਨ ਮਹਿੰਦੀ ਲਵਾਉਣ ਗਈ ਏ।
ਕਿੱਥੇ?
ਕਿੱਥੇ ਮਹਿੰਦੀ ਲਾਉਂਦੀ ਪਈ?
ਮੁਸਕਾਨ ਗਈ ਹੋਣੀ ਮਮਤਾ ਕਿਆਂ ਦੇ ਘਰੇ।
ਇਹਨੂੰ ਵੀ ਲਵਾ ਦੇ। ਤੇ ਰਬੜ ਰਬੜ ਕਿੱਥੇ?
ਪਹਿਲਾਂ ਸਿਰ ਕਰਵਾ ਕੇ ਜਾ, ਇੱਧਰ ਆ, ਸਿਰ ਵੇਖ।
ਰਬੜ ਪਵਾ
ਰਵੜਾ ਉਹ ਮੈਂ ਪਾਈ ਪਿੱਛੇ ਐਵੇਂ ਪਾ ਦਿੰਨੀ ਆ। ਇੱਧਰ ਆ ਨੰਨੂ।
ਜਾਂ ਛੱਡ ਆ ਪਿੱਛੇ, ਛੱਡ ਕੇ ਆ।
ਸੁਣਿਆ ਨੀ?
ਵੇਲਾ ਹੁਣ ਮਹਿੰਦੀ ਲਵਾਉਣ ਗਈ ਉਹ ਕਿਰਨਾ, ਉਹ ਉਹਨਾਂ ਦੀ ਬਕਰੀਦ ਹੈ ਨਾ ਕਿ ਮੁਸਕਾਨ ਕਹਿੰਦੀ
ਪਹਿਲਾਂ ਭੱਜ ਗਈ ਐਵੇਂ ਹੀ। ਕੱਲ ਤਿਉਹਾਰ ਹੈ। ਹਾਂ, ਮੁਸਕਾਨ ਕਹਿੰਦਾ ਬਕਰੀਦ ਏ ਤੇ ਉਹ।
ਬਕਰੀਦ ਹੈ, ਤੇ ਉਹ ਮਹਿੰਦੀ ਲਵਾਉਣ ਗਈ ਨਾ ਮੁਸਕਾਨ, ਤੇ ਉਹ ਵੀ ਹੁਣ ਗਈ ਮਗਰ ਮਹਿੰਦੀ ਲਵਾਉਣ। ਕਹਿੰਦੀ ਮੈਂ ਵੀ ਮਹਿੰਦੀ ਲਵਾਉਣੀ। ਵੇਖ ਗਈ।
ਹੂੰ
ਆਪਣੇ ਵੀ ਅੱਜ ਸੀ, ਆਪਣੇ ਛੇ ਜੂਨ ਹੈ, ਆਹ ਸੰਤ ਭਿੰਡਰਾਂ ਵਾਲੇ ਦੀ ਸ਼ਹੀਦੀ ਦਾ ਦਿਨ ਹੈ ਉੱਨੀ ਸੌ ਚੁਰਾਸੀ ਦਾ।
ਹੂੰ
ਬੜਾ ਦਿਨ ਸਾਡੇ ਵਾਸਤੇ ਬਹੁਤ ਦੁਖਦਾਈ ਦਿਨ ਹੈ, ਬੜਾ ਦੁੱਖ,
ਸਹੀ ਗੱਲ ਏ।
ਬਹੁਤ ਖਰਾਬ ਹੁੰਦਾ ਮੂਡ ਜਦੋਂ ਅਕਾਲ ਤਖਤ ਦਾ ਵੇਖ ਲਿਆ ਵੀ ਵਿਖਾਉਂਦੇ ਨੇ ਬਾਰ ਬਾਰ, ਅੱਜ ਵੀ ਵਿਖਾ ਰਹੇ ਨਜ਼ਾਰਾ, ਮੂਡ ਖਰਾਬ।
ਮੰਮੀ ਕਹਿੰਦੇ ਨਾ ਇਹ ਸਾਰਾ ਕੁਝ ਆਪਣੇ ਅੱਖੀਂ ਵੇਖਿਆ ਹੋਇਆ ਹੈ, ਹਨਾ?
ਹਾਂ,
ਮੰਮੀ ਐ ਉਧਰਲੇ ਨੇ ਪਟਿਆਲੇ ਜਿਹੜਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹੈ, ਉੱਥੇ ਵੀ ਅਟੈਕ ਹੋਇਆ ਸੀ ਤੇ ਉਹ ਸਾਰਾ ਕੁਝ ਮੰਮੀ ਕਹਿੰਦੇ ਆਪਣੇ ਅੱਖੀਂ ਵੇਖਿਆ ਤੇ ਸਾਨੂੰ ਕਈ ਵਾਰੀ ਦੱਸਦੇ ਹੁੰਦੇ ਨੇ ਸਾਰਾ ਕੁਝ ਐਨ ਡਿਟੇਲ ਦੇ ਵਿੱਚ।
ਮੈਂ ਉਦੋਂ ਚੌਦਾਂ ਸਾਲ ਦੀ ਸੀ
ਅੱਛਾ।
ਵੀ ਜਦੋਂ ਅਟੈਕ ਹੋਇਆ ਹਰਿਮੰਦਰ ਸਾਹਿਬ, ਤੇ ਸ- ਆ- ਆ- ਅਸੀਂ ਨਾ ਆਪਾਂ ਆਪਾਂ ਨਾ ਐਫ ਐਮ ਰੱਖਿਆ ਸੀ ਛੋਟਾ ਜਿਹਾ ਪਾਪਾ ਜੀ ਨੇ, ਤੇ ਸਵੇਰੇ ਜਦੋਂ ਚਾਰ ਵਜੇ ਉੱਠ ਐਫ ਐਮ ਲਾਇਆ ਨਾ, ਤੇ ਗੋਲੀਆਂ ਦੀ ਇੰਝ ਆਵਾਜ਼ ਆਵੇ ਉਹਦੇ ਵਿੱਚੋਂ, ਤੇ ਹਰਮੰ ਜਦੋਂ ਗੋਲੀਆਂ ਉੱਥੇ ਚੱਲਦੀਆਂ ਸੀ, ਐਨ ਐਫ ਐਮ ਚ ਆਵਾਜ਼ ਆਵੇ ਵੀ ਫਿਰ ਭਾਰਤੀ ਦੇ ਉੱਥੇ ਉਹਨਾਂ ਨੂੰ ਨਹੀਂ ਨਾ ਪਤਾ ਲੱਗਾ ਜਿਵੇਂ ਬੰਦ ਕਰਨਾ, ਤੇ ਐਨ ਗੋਲੀਆਂ ਦੀ ਆਵਾਜ਼ ਆਉਂਦੀ ਸੀ। ਸਵੇਰੇ ਚਾਰ ਵਜੇ ਜਦੋਂ ਦੇਖਿਆ ਤੇ ਫਿਰ ਪਾਪਾ ਜੀ ਨੇ ਉੱਠ ਕੇ ਸਾਰਿਆਂ ਨੂੰ ਦੱਸਿਆ ਵੀ ਲੱਗਦਾ ਵੀ ਏਦਾਂ ਉੱਥੇ ਵੀ ਗੋਲੀ ਚੱਲਦੀ ਵੀ ਆਪਣੇ ਦਰਬਾਰ ਸਾਹਿਬ ਅੰਮ੍ਰਿਤਸਰ। ਬਾਕੀ ਸਾਰੇ ਫਿਰ ਆਪਣੇ ਦੁੱਖ ਨਿਵਾਰਨ ਸਾਹਿਬ ਵੀ ਏਦਾਂ ਹੋ ਗਿਆ ਰਾਤੀ ਪੰਚਮੀ ਵਾਲੇ ਦਿਨ, ਉੱਥੇ ਵੀ ਤਿੰਨ ਤਰੀਕ ਨੂੰ ਟੈ ਬੜੀ ਦੁਨੀਆ ਮਾਰੀ ਉਹਨਾਂ ਨੇ, ਸਰਕਾਰ ਨੇ ਜਿੱਦਾਂ ਚੁਰਾਸੀ ਵਿੱਚ ਹਨਾ। ਫਿਰ ਕਰਫਿਊ ਆਰਡਰ ਕਿੰਨੇ ਦਿਨ ਲੱਗਾ ਰਿਹਾ, ਕਾਫੀ ਦੁਨੀਆ ਉਹ ਬਹੁਤ ਦੁਨੀਆ ਮਾਰੀ ਗੁਰਦੁਆਰਿਆਂ 'ਚ ਹਨਾ। ਬਹੁਤ ਸਿੱਖਾਂ ਤੇ ਬੜਾ ਜ਼ੁਲਮ ਜਾਣੀ ਹੋਇਆ। ਹਮ।
ਸਹੀ ਗੱਲ। ਇੱਧਰ ਦੇਖੋ, ਹੁਣ ਮਹਿੰਦੀ ਵਾਸਤੇ ਸ਼ੇਡ ਪਾਉਂਦੀ ਵੀ ਪੈਸੇ ਦੋ, ਮਹਿੰਦੀ ਦੀ ਕੀਪ ਲੈ ਕੇ ਆਣੀ ਹੈ।
ਆਇਆ।
ਬੜਾ ਦੁਖੀ ਕੀਤਾ ਇਹਨੇ।
ਦੋ
ਪਹਿਲਾਂ ਸਿਰ ਕਰਵਾ ਲੈ।
अंधेरा है, अंधेरा में मिलेगा पैसा।
ਆਏ।
ਦੇਖੀ, ਮੇਰਾ ਕਿਰਨਾਂ ਲੈ ਗਈ ਪੈਸੇ ਮੈਨੂੰ ਕਿਰਨਾਂ ਨੂੰ।
ਇੱਧਰ ਦੇਖੋ ਕੰਮ ਇਹਨਾਂ ਦੇ। ਇਹ ਕੀ ਲੈ ਕੇ ਆਇਆ ਕੀਰਤ?
ਉਹ ਤਾਂ ਨਹੀਂ ਕਰਦੀ ਕਾਕਾ।
ਪਤਾ ਨਹੀਂ ਕੀ ਰਬੜ ਜੀ ਲੈ ਕੇ ਆਇਆ ਖਾਣ ਵਾਸਤੇ। ਅੱਜ ਤੂੰ ਸਵੇਰੇ ਸਵੇਰੇ ਹੀ ਆਇਆ ਸੀ ਬਸ, ਹਨਾ? ਮੁੜ ਕੇ ਨਹੀਂ ਆਇਆ। ਦੁਪਹਿਰੇ ਕੀ ਕਰਦਾ ਪਿਆ ਸੀ?
ਡੈਡੇ ਟਿਊਸ਼ਨ ਟਿਊਸ਼ਨ
ਟਿਊਸ਼ਨ ਗਿਆ ਸੀ? ਕਿੱਥੇ
ਚੱਕੀ ਵਾਲਾ।
ਚਲੇ ਗਿਆ ਸੀ?
ਮੈਨੂੰ
ਐ ਵੇਖੋ ਇੱਕ ਵਲਾਦ,
ਮੈਂ ਵੀ ਜਾਂਦੀ।
ਕੱਲ ਤੋਂ ਜਾਏਗੀ ਇਹ ਵੀ ਟਿਊਸ਼ਨ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਗਿਆ ਸੀ?
ਚੱਲ ਕਹਿ। ਉਹ ਨਹੀਂ ਪਤਾ, ਉਹ ਤੁਸੀਂ ਮੈਨੂੰ ਮੰਮੀ ਤੋਂ ਵਧੀਆ।
ਅੱਛਾ ਚਲੋ, ਤੇਰੀ ਮੰਮੀ ਤੋਂ ਪੁੱਛ ਲਾਂਗੇ। ਤੂੰ ਮੈਨੂੰ ਲੱਗਦਾ ਸੌਂ ਕੇ ਆਇਆ ਹੈ ਨਾ? ਹਾਂਜੀ, ਤੇ ਹੁਣ ਮੰਮੀ ਕੇ ਚਲੇ ਗਏ ਨੇ ਨੀਚੇ, ਨੰਨੂ ਵੀ ਨੀਚੇ ਗਈ ਹੈ ਮਹਿੰਦੀ ਲਵਾਉਣ ਦੇ ਲਈ, ਤੇ ਅਸੀਂ ਨਿੰਬੂ ਪਾਣੀ ਬਣਾ ਕੇ ਪੀਤਾ, ਥੋੜ੍ਹੀ ਜਿਹੀ ਐਨਰਜੀ ਜੀ ਘਟ ਗਈ ਸੀ, ਨਿੰਬੂ ਪਾਣੀ ਪੀਤਾ। ਤੇ ਹੁਣ ਇੱਕ ਦੁੱਖ ਦੀ ਖਬਰ ਹੈ ਵੀ ਮੇਰਾ ਫੋਨ ਖਰਾਬ ਹੋ ਗਿਆ, ਇਹਦੇ ਵਿੱਚ WhatsApp WhatsApp ਸਭ ਕੁਝ ਉੱਡ ਗਿਆ, ਵੀ ਚੱਲਦਾ ਨਹੀਂ ਪਿਆ। ਨੰਨੂ ਨੇ ਐ ਇਹਨਾਂ ਦਾ ਕਲਿਆਣ ਕਰ ਛੱਡਿਆ, ਹੁਣ ਮੈਨੂੰ ਟੈਨਸ਼ਨ ਪਈ ਹੈ ਬਸ ਫੋਨ ਠੀਕ ਹੋ ਜਾਵੇ। ਔਨ ਆਫ ਆਪਣੇ ਆਪ ਹੀ ਹੋਈ ਜਾਂਦਾ ਵਾ। ਤਿੰਨ ਵਾਰਾਂ ਨੂੰ ਮੈਂ ਠੀਕ ਕਰਵਾ ਲਿਆ, ਲੱਗਦਾ ਹੁਣ ਇਹ ਬਦਲਣਾ ਹੀ ਪੈਣਾ। ਤੇ ਬਾਕੀ ਹੁਣ ਬਸ ਆਉਣ ਵਾਲੇ ਨੇ ਸਾਰੇ ਘਰ ਦੇ, ਡੈਡੀ ਕੇ, ਮੰਨੀ ਕੇ, ਤੇ ਬਸ ਰਾਤ ਦਾ ਡਿਨਰ ਵਗੈਰਾ ਵੇਖਣਾ ਹੁਣ, ਸਬਜ਼ੀ ਸੁਬਜੀ ਦਾ ਬਣਾ ਕੇ ਤੇ ਫਿਰ ਬਸ ਇਹੀ ਅਪਡੇਟ ਹੈ ਅੱਜ ਦੀ ਵੀ ਮੇਰਾ ਫੋਨ ਖਰਾਬ ਹੋ ਗਿਆ ਯਾਰ, ਇਹ ਔਨ ਆਫ ਹੀ ਹੋਈ ਜਾਂਦਾ ਫੋਨ ਮੇਰਾ। ਕਹਿੰਦੀ ਨਵਾਂ ਲੈ ਆਵਾਂਗੀ। ਹਾਏ, ਚਲੀਏ ਛੱਤ ਤੇ ਜਾਣਾ ਮਾੜਾ ਜਿਹਾ। ਹਾਏ, ਮੇਰਾ ਮਨ ਕਰ ਰਿਹਾ ਮਿੱਟੀ ਖਾਣ ਦਾ। ਮੈਂ ਏਦਾਂ ਹੀ ਕੱਲੀ ਲਾ ਕੇ ਲੈ ਆਉਣੀ ਆ, ਖਾ ਕੇ ਆ ਜਾਂਦੀ ਆ।